ਬਿਲਕੁਲ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਕਾਨਫਰੰਸ ਕਰਨੀ ਪੈ ਰਹੀ ਹੈ ਕਿ ਇਨਸਾਫ ਨਹੀਂ ਮਿਲਦਾ ਜਾਂ ਨਹੀਂ ਮਿਲਿਆ, ਹੁਣ ਕੀ ਅਗਲੀ ਰਣਨੀਤੀ, ਕੀ ਕੁਝ ਕਰ ਰਹੇ ਹੋ?
ਦੇਖੋ ਜੀ, ਜੇ ਇਨਸਾਫ ਮਿਲਿਆ ਹੁੰਦਾ ਤੇ ਅਸੀਂ ਵੀ ਚੁੱਪ ਕਰਕੇ, ਜਿਵੇਂ ਝੋਨੇ ਦੇ ਸੀਜ਼ਨ ਦਾ ਟਾਈਮ ਆ, ਆਪਦੇ ਖੇਤਾਂ ਦੇ ਵਿੱਚ ਆਪਦਾ ਕੋਈ ਝੋਨਾ ਲਾਉਂਦੇ, ਕੰਮ ਧੰਦਾ ਕਰਦੇ। ਜੇਕਰ ਸਾਨੂੰ ਸਰਕਾਰ ਤੋਂ ਇਨਸਾਫ ਨਹੀਂ ਮਿਲਿਆ ਤਾਂ ਹੀ ਅਸੀਂ ਜਿਹੜੇ ਅਗਲਾ ਐਕਸ਼ਨ ਨੂੰ ਜਿਹੜਾ ਪਲਾਨ ਕੀਤਾ। ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਹੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਇਹ ਕਹਿ ਕੇ ਆਈ ਸੀ ਕਿ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਵਾਂਗੇ, ਆਪਾਂ ਦੇਖ ਰਹੇ ਹਾਂ, ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਦੇਖੋ ਕਿਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਇਆ ਇਹਨਾਂ ਨੇ। ਇਹਨਾਂ ਦੇ ਐਮਐਲਏ ਕਰੋੜਾਂ ਰੁਪਈਏ ਜਿਹੜੇ ਉਹ ਸਰਪੰਚੀਆਂ ਵੰਡਣ ਦੇ ਨਾਂ ਤੇ ਲੋਕਾਂ ਤੋਂ ਖਾ ਗਏ। ਇਕੱਲੇ ਪੈਸੇ ਹੀ ਨਹੀਂ ਖਾਦੇ, ਲੋਕਾਂ ਦੇ ਧੀਆਂ ਪੁੱਤਾਂ ਨੂੰ ਵੀ ਲਗਾਤਾਰ ਖਾ ਰਹੇ ਆ। ਜਿਸ ਤਰ੍ਹਾਂ ਜਸ਼ਨ ਤੋਂ ਵੀ ਲੱਖਾਂ ਰੁਪਈਆ ਸਰਪੰਚੀ ਦੇਣ ਦਾ ਲੈ ਲਿਆ, ਫਿਰ ਸਰਟੀਫਿਕੇਟ ਦੇਣ ਦੇ ਪੈਸੇ ਲੈ ਲਏ, ਫਿਰ ਪੰਚਾਇਤੀ ਜ਼ਮੀਨਾਂ ਦੀਆਂ ਬੋਲੀਆਂ ਕਰਾਉਣ ਦੇ ਪੈਸੇ ਲੈ ਲਏ। ਜੇ ਇੱਥੋਂ ਤੱਕ ਵੀ ਜਿਹੜਾ ਸਬਰ ਉਹਨਾਂ ਦਾ ਟੁੱਟਿਆ ਹੋਇਆ ਸੀਗਾ ਫੌਜਾ ਸਿੰਘ ਸਰਾਰੀ ਦਾ ਕਿ ਜਦੋਂ ਤੱਕ ਉਹਦੀ ਜਾਨ ਨਹੀਂ ਲੈ ਲਈ ਗਈ ਉਦੋਂ ਤੱਕ ਇਹਨਾਂ ਨੇ ਜਿਹੜਾ ਉਹ ਸਾਹ ਨਹੀਂ ਲਿਆ। ਤੇ ਅਸੀਂ ਇਹ ਫੌਜਾ ਸਰਾਰੀ ਦੇ ਭ੍ਰਿਸ਼ਟਾਚਾਰ ਬਾਰੇ ਕੋਈ ਸੀਬੀਆਈ, ਵਿਜੀਲੈਂਸ, ਈਡੀ ਜਾਂ ਇਹਨਾਂ ਦੇ ਜਿੰਨੇ ਵੀ ਅਧਿਕਾਰੀ ਆ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਸਾਰਿਆਂ ਨੂੰ ਜਿਹੜੀਆਂ ਉਹ ਚਿੱਠੀਆਂ ਜਿਹੜੀਆਂ ਦੀਪਕ ਸ਼ਰਮਾ ਵੱਲੋਂ ਤੇ ਸਾਰੀ ਕਮੇਟੀ ਵੱਲੋਂ ਜਿਹੜੀਆਂ ਪਾਈਆਂ ਗਈਆਂ, ਪਰ ਉਹਨਾਂ ਦਾ ਜਵਾਬ ਅੱਜ ਤਾਈਂ ਨਹੀਂ ਦਿੱਤਾ ਗਿਆ। ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਸਾਰੇ ਭ੍ਰਿਸ਼ਟਾਚਾਰੀ ਜਿਹੜੇ ਉਹ ਇਕੱਠੇ ਹੋਏ ਨੇ, ਸੱਤਾ ਦੇ ਵਿੱਚ ਕਾਬਜ਼ ਹੋਏ ਨੇ, ਤਾਂ ਕਰਕੇ ਹੀ ਇਹ ਜਿਹੜਾ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਜਸ਼ਨ ਬਾਵਾ ਦੀ ਮੌਤ ਦਾ ਇਨਸਾਫ ਵੀ ਸਾਨੂੰ ਤਾਂ ਹੀ ਨਹੀਂ ਮਿਲ ਰਿਹਾ। ਜਿਹੜੀ ਪੁਲਿਸ ਦੀ ਉਹਨਾਂ ਨੇ ਸਿੱਟ ਬਣਾ ਕੇ ਸਾਨੂੰ ਇਨਸਾਫ ਦੇਣ ਦੀ ਗੱਲ ਕਰਦੇ ਸੀ, ਉਹ ਉਹੀ ਪੁਲਿਸ ਅਧਿਕਾਰੀ ਆ ਜਿਨ੍ਹਾਂ ਨੂੰ ਫੌਜਾ ਸਰਾਰੀ ਪਹਿਲੇ ਦਿਨ ਹੀ ਘਰੇ ਲੈ ਕੇ ਗਿਆ ਸੀਗਾ, ਜਿਨ੍ਹਾਂ ਦੇ ਵੱਲੋਂ ਪ੍ਰੈਸ਼ਰ ਪਾ ਕੇ ਉੱਥੇ ਜਿਹੜਾ ਪੋਸਟਮਾਰਟਮ ਨਹੀਂ ਹੋਣ ਦਿੱਤਾ ਗਿਆ ਜਸ਼ਨ ਬਾਵਾ ਦਾ, ਪਰਿਵਾਰ ਨੂੰ ਘਰ ਦੇ ਵਿੱਚ ਹੀ, ਖੇਤ ਦੇ ਵਿੱਚ ਹੀ ਜਿਹੜਾ ਸੰਸਕਾਰ ਕਰਨ ਲਈ ਮਜਬੂਰ ਕਰਨ ਵਾਲੇ ਉਹ ਪੁਲਿਸ ਵਾਲੇ ਫੌਜਾ ਸਰਾਰੀ ਦੇ ਕਹਿਣ ਤੇ, ਸਾਨੂੰ ਉਹ ਇਨਸਾਫ ਜਸ਼ਨ ਦੀ ਮੌਤ ਦਾ ਕਿੱਥੋਂ ਦੇ ਦੇਣਗੇ? ਇਸ ਕਰਕੇ ਚਲੋ ਕੋਈ ਸਾਥੀਆਂ ਦਾ ਸੀਗਾ ਕਿ ਆਪਾਂ ਨੂੰ ਯਾਰ ਪੁਲਿਸ ਨੂੰ ਆਪਾਂ ਬਿਆਨ ਵਗੈਰਾ ਦਿੱਤੇ ਆ, ਇਹਨਾਂ ਤੇ ਜਿਹੜਾ ਆਪਾਂ ਨੂੰ ਵਿਸ਼ਵਾਸ ਕਰ ਲੈਣਾ ਚਾਹੀਦਾ। ਕਈ ਦਿਨ ਬੀਤ ਗਏ, ਜਿੰਨੇ ਦਿਨ ਉਹਨਾਂ ਨੇ ਦਿੱਤੇ ਸੀ ਉਸ ਤੋਂ ਦੁੱਗਣੇ ਦਿਨ ਬੀਤ ਗਏ, ਪਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਲਟਾ ਫੌਜਾ ਸਰਾਰੀ ਤੇ ਉਹਦੇ ਜਿਹੜੇ ਚਮਚਿਆਂ ਵੱਲੋਂ ਪਰਿਵਾਰ ਨੂੰ ਤੇ ਐਕਸ਼ਨ ਕਮੇਟੀ ਨੂੰ ਜਿਹੜਾ ਉਹ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪਰਿਵਾਰ 35 ਲੱਖ ਲੈ ਗਿਆ, 40 ਲੱਖ ਲੈ ਗਿਆ, 60 ਲੱਖ ਲੈ ਗਿਆ, ਐਕਸ਼ਨ ਕਮੇਟੀ ਦੇ ਆਗੂ ਵਿਕ ਗਏ। ਆ ਸਾਰੇ ਪਰਿਵਾਰ ਵਾਲੇ ਵੀ ਤੇ ਐਕਸ਼ਨ ਕਮੇਟੀ ਦੇ ਆਗੂ ਵੀ ਅੱਜ ਪ੍ਰੈਸ ਦੇ ਸਾਹਮਣੇ ਤਾਂ ਹੀ ਆਏ ਆ ਕਿ ਕੋਈ ਵਿਕਿਆ ਨਹੀਂ, ਕਿਸੇ ਨੇ ਕਿਸੇ ਤੋਂ ਪੈਸੇ ਨਹੀਂ ਲੈਣੇਗੇ, ਨਾ ਹੀ ਲਏ ਆ, ਕਿਉਂਕਿ ਫੌਜੇ ਸਰਾਰੀ ਨੂੰ ਲੱਗਦਾ ਕਿ ਜਿਵੇਂ ਉਹਨੇ ਕਣਕ ਚੋਰੀ ਕਰਕੇ ਖਾ ਲਈ, ਰੇਤਾ ਚੋਰੀ ਕਰ ਕਰਕੇ ਵੇਚ ਲਿਆ ਜਾਂ ਸਰਪੰਚੀਆਂ ਵੇਚ ਲਈਆਂ, ਤੇ ਹਰੇਕ ਹੀ ਇਸ ਤਰ੍ਹਾਂ ਜਿਹੜਾ ਠੱਗਾ ਠੋਰੀ ਨਾਲ ਕੰਮ ਜਿਹੜਾ ਚਲਾਉਂਦਾ ਹੋਊਗਾ। ਤੇ ਅਸੀਂ ਆਉਣ ਵਾਲੀ 5 ਜੁਲਾਈ ਨੂੰ ਇੱਕ ਵੱਡਾ ਜਿਹੜਾ ਐਕਸ਼ਨ ਦੇਣ ਜਾ ਰਹੇ ਹਾਂ ਕਿ ਗੁਰੂ ਹਰਸਹਾਏ ਸ਼ਹਿਰ ਜਿਹੜਾ ਜਸ਼ਨ ਬਾਵਾ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਸੱਦਾ ਦਿੱਤਾ ਸ਼ਹਿਰ ਵਾਸੀਆਂ ਨੂੰ ਕਿ 5 ਜੁਲਾਈ ਨੂੰ ਜਿਹੜਾ ਸ਼ਹਿਰ ਆ ਉਹ ਬੰਦ ਰੱਖਿਆ ਜਾਵੇ। ਸਾਨੂੰ ਉਹਦਾ ਭਰਵਾਂ ਹੰਗਾਰਾ ਵੀ ਜਿਹੜਾ ਉਹ ਮਿਲ ਰਿਹਾ। ਨਾਲ ਹੀ ਅਸੀਂ 5 ਤਰੀਕ ਤਾਈਂ ਪਿੰਡਾਂ ਦੇ ਵਿੱਚ ਜਿਹੜੀਆਂ ਫੌਜਾ ਸਰਾਰੀ ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਉਹ ਅਰਥੀਆਂ ਫੂਕਣ ਜਾ ਰਹੇ ਹਾਂ। ਨਾਲ ਹੀ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਅਪੀਲ ਕਰਕੇ ਕਿ ਇਹਨਾਂ ਦੀ ਪਿੰਡਾਂ ਦੇ ਵਿੱਚ ਐਂਟਰੀ ਬੈਨ ਕੀਤੀ ਜਾਵੇ ਤੇ ਪਿੰਡਾਂ ਵਿੱਚ ਇਹਨਾਂ ਦੀ ਐਂਟਰੀ ਬੈਨ ਦੇ ਸਮੇਤ ਭਗਵੰਤ ਮਾਨ ਦੀ ਜਿਹੜੇ ਉਹ ਐਂਟਰੀ ਬੈਨ ਦੇ ਫਲੈਕਸ ਲਾ ਰਹੇ ਹਾਂ, ਕਿਉਂਕਿ ਭਗਵੰਤ ਮਾਨ ਦੇ ਫਲੈਕਸ ਇਸ ਕਰਕੇ ਲਾ ਰਹੇ ਹਾਂ ਕਿ ਅਸੀਂ ਲੁਧਿਆਣੇ ਦੇ ਵਿੱਚ ਕੈਂਡਲ ਮਾਰਚ ਕਰਨ ਵਾਸਤੇ ਗਏ ਸੀ ਤੇ ਉੱਥੇ ਇਹਨਾਂ ਦੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ 2 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਇਸ ਮਾਮਲੇ ਦੇ ਪੂਰੀ ਜਾਂਚ ਕਰਕੇ ਤੇ ਫੌਜਾ ਸਰਾਰੀ ਤੇ ਉਹਦੇ PA Bachittar Ladi ਤੇ, ਜਿਨ੍ਹਾਂ ਨੇ ਬਾਈ ਨੇਮ ਕਿਹਾ ਸੀ ਕਿ ਅਸੀਂ ਪਰਚਾ ਦਰਜ ਕਰਾ ਕੇ ਇਹਨਾਂ ਨੂੰ ਜੇਲ੍ਹ ਭੇਜਾਂਗੇ। ਇਹ ਗੱਲ ਅਮਨ ਅਰੋੜਾ ਵੀ ਮੰਨਿਆ ਸੀ ਕਿ ਸਾਨੂੰ ਪਤਾ ਕਿ ਫੌਜਾ ਸਰਾਰੀ ਜਿਹੜਾ ਉਹ ਭ੍ਰਿਸ਼ਟਾਚਾਰ ਕਰਦਾ ਤੇ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਭਗਵੰਤ ਮਾਨ ਸਾਹਿਬ ਦੇ ਵੀ ਜਿਹੜੀ ਇਹ ਧਿਆਨ 'ਚ ਆ ਗੱਲ, ਪਿਛਲੇ ਦਿਨੀ ਵੀ ਇੱਕ ਚੈਨਲ ਤੇ ਬੋਲਿਆ ਕਿ ਭਗਵੰਤ ਮਾਨ ਸਾਹਿਬ ਜਿਹੜੇ ਜਾਂਚ ਕਰ ਰਹੇ ਆ ਤੇ ਉਹ ਜਲਦ ਜਿਹੜਾ ਇੱਥੇ ਕਾਰਵਾਈ ਕਰਨਗੇ। ਜਾਂਚ ਉਹਨਾਂ ਨੇ ਕੀ ਕਰਨੀ, ਸਾਨੂੰ ਪਤਾ ਲੱਗ ਚੁੱਕਿਆ ਕਿ ਜਿਹੜਾ ਹਿੱਸਾ ਪੱਤੀ ਆ ਉਹ ਤਾਂ ਤੱਕ ਪਹੁੰਚ ਚੁੱਕਿਆ। ਇਸ ਕਰਕੇ ਫੌਜਾ ਸਰਾਰੀ ਜਿਹੜਾ ਉਹ ਸ਼ਰੇਆਮ ਜਿਹੜਾ ਚੈਨਲਾਂ ਤੇ ਵੀ ਕਹਿੰਦਾ ਫਿਰਦਾ ਕਿ ਅਸੀਂ ਸਿੱਟ ਬਣਾਈ ਹੋਈ ਆ, ਉਹ ਸਿੱਟ ਜਿਹੜੀ ਇਨਸਾਫ ਦੇਊਗੀ। ਤੇ ਅਸੀਂ ਦੱਸਣਾ ਚਾਹੁੰਦੇ ਫੌਜਾ ਸਰਾਰੀ ਨੂੰ ਕਿ ਜਿਸ ਤਰ੍ਹਾਂ ਦੀਆਂ ਤੂੰ ਚਾਲਾਂ ਚੱਲ ਰਿਹਾ, ਕਦੀ ਪਰਿਵਾਰ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦਾ, ਕਦੀ ਐਕਸ਼ਨ ਕਮੇਟੀ ਨੂੰ, ਕਦੀ ਤੂੰ ਜਿਹੜੇ ਐਕਸ਼ਨ ਕਮੇਟੀ ਦੇ ਆਗੂ ਆ ਉਹਨਾਂ ਦੇ ਪਿੱਛੇ ਤੂੰ ਪੁਲਿਸ ਨੂੰ ਲਾ ਲਾ ਕੇ ਉਹਨਾਂ ਨੂੰ ਡਰਾਉਣ ਧਮਕਾਉਣ ਦੀਆਂ ਕੋਸ਼ਿਸ਼ਾਂ ਕਰਦਾ, ਕਦੀ ਤੂੰ ਜਿਵੇਂ ਜਿਹੜੇ ਤੇਰੇ ਲੋਕ ਖਿਲਾਫ ਬੋਲਦੇ ਨੇ, ਜਿਵੇਂ ਜੋਗਿੰਦਰ ਸਿੰਘ ਸਾਬਕਾ ਸਰਪੰਚ ਆ ਗੁਰੂ ਹਰਸਹਾਏ ਇਲਾਕੇ ਦੇ, ਉਹਦੇ ਤੇ ਝੂਠਾ ਪਰਚਾ ਕਰਾਤਾ। ਜੇ ਇਸ ਤਰ੍ਹਾਂ ਦੀਆਂ ਤੂੰ ਹਰਕਤਾਂ ਕਰਨੋਂ ਬਾਜ ਨਾ ਆਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਣਾ, ਫੇਰ ਤੈਨੂੰ ਗੁਰੂ ਹਰਸਹਾਏ ਇਲਾਕੇ ਦੇ ਵਿੱਚੋਂ ਜਿਹੜਾ ਭੱਜਣਾ ਉਹ ਔਖਾ ਹੋ ਜਾਣਾ। ਕਿੱਥੇ ਤਾਂ ਤੂੰ ਸਾਲ ਡੇਢ ਸਾਲ ਪਹਿਲਾਂ ਗੁਰੂ ਹਰਸਹਾਏ ਦੇ ਵਿੱਚੋਂ ਭੱਜਣਾ ਤੇ ਲੱਗਦਾ ਕਿ ਸਾਲ ਡੇਢ ਸਾਲ ਪਹਿਲਾਂ ਹੀ ਤੇਰੀ ਜਿਹੜੀ ਪੂਰੇ ਇਲਾਕੇ ਦੇ ਵਿੱਚੋਂ ਜਿਹੜੀ ਐਂਟਰੀ ਬੈਨ ਆ ਉਹ ਹੋ ਜਾਣੀ ਆ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਆਓ 5 ਜੁਲਾਈ ਨੂੰ ਜਸ਼ਨ ਬਾਵਾ ਦੀ ਮੌਤ ਦਾ ਇਨਸਾਫ ਲੈਣ ਦੇ ਲਈ ਤੇ ਜਸ਼ਨ ਬਾਵਾ ਦੇ ਕਾਤਲਾਂ ਨੂੰ ਪਰਚੇ ਕਰਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਣ ਵਾਸਤੇ ਜਿਹੜਾ ਕਿ ਆਪਾਂ ਵੱਡਾ ਇਕੱਠ ਗੁਰੂ ਹਰਸਹਾਏ ਦੇ ਜਿਹੜਾ ਥਾਣੇ ਦੇ ਸਾਹਮਣੇ ਚੌਂਕ ਵਿੱਚ ਕਰ ਰਹੇ ਆ ਤੇ ਗੁਰੂ ਹਰਸਹਾਏ ਸ਼ਹਿਰ ਨੂੰ ਜਿਹੜਾ ਬੰਦ ਕਰਨ ਦੀ ਕਾਲ ਦਿੱਤੀ ਹੋਈ ਆ, ਉਹਦੇ ਵਾਸਤੇ ਤੁਸੀਂ ਹੁੰਮ ਹੁਮਾ ਕੇ ਗੁਰੂ ਹਰਸਹਾਏ ਪਹੁੰਚੋ ਤਾਂ ਜੋ ਆਪਾਂ ਪਰਿਵਾਰ ਨੂੰ ਇਨਸਾਫ ਦਵਾ ਸਕੀਏ, ਇਹਨਾਂ ਭ੍ਰਿਸ਼ਟਾਚਾਰੀਆਂ ਨੂੰ ਨੱਥ ਪਵਾ ਸਕੀਏ ਤੇ ਹੋਰ ਵੀ ਕਿਸੇ ਨੂੰ ਉਹ ਜਸ਼ਨ ਦੀ ਤਰ੍ਹਾਂ ਜਿਹੜਾ ਇਹਨਾਂ ਦੇ ਭੇਟ ਨਾ ਚੜਾਉਣ।
ਕੀ ਕਹਿਣਾ ਚਾਹੁੰਦੇ ਹੋ ਸ਼ਿਵ ਜੀ, ਜੋ ਅੱਜ ਕਾਨਫਰੰਸ ਹੋਈ ਹੈ, ਕੀ ਕਾਨੂੰਨੀ ਵਾਲੇ ਪਾਸੇ ਵੀ ਜਾਇਆ ਜਾਊਗਾ, ਕੋਈ ਕਾਨੂੰਨੀ ਸਹਾਰਾ ਵੀ ਲਿਆ ਜਾਊਗਾ?
ਵੇਖੋ, ਜਦੋਂ ਸਰਕਾਰ ਨੇ ਪ੍ਰੋਮਿਸ ਕੀਤਾ, ਅਮਨ ਅਰੋੜਾ ਜੀ ਨੇ ਪ੍ਰੋਮਿਸ ਕੀਤਾ, ਲੋਕਲ ਐਡਮਿਨਿਸਟ੍ਰੇਸ਼ਨ ਨੇ ਪ੍ਰੋਮਿਸ ਕੀਤਾ ਵੀ ਸਾਨੂੰ ਟਾਈਮ ਦਿਓ, ਅਸੀਂ FIR ਕਰਾਂਗੇ। ਲੋਕਾਂ ਨੇ ਆਵਾਜ਼ ਉਠਾਈ, ਤੁਸੀਂ ਸਾਰਾ ਕੁਝ ਅੱਖਾਂ ਨਾਲ ਵਾਚਿਆ, ਪਰ ਹੋਇਆ ਕੀ? ਉਲਟਾ ਜਿਹੜੇ ਬੰਦੇ ਆਵਾਜ਼ ਉਠਾਉਣ ਵਾਲੇ ਸੀ, ਜਿਹੜੇ ਆਪਦੇ ਆਪ ਨੂੰ ਇਮਾਨਦਾਰੀ ਦੀ ਸਰਕਾਰ ਕਹਿੰਦੇ ਆ, ਉਹਨਾਂ ਨੂੰ ਹੀ ਪਾਰਟੀ ਤੋਂ ਬਾਹਰ ਕੱਢਤਾ ਜਾਂ ਉਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ। ਕਾਰਵਾਈ ਕਿਹਦੇ ਤੇ ਹੋਈ ਏ? ਜਿਹਨੇ ਬੰਦਾ ਮਾਰਿਆ ਜਾਂ ਜਿਹਦੇ ਕਰਕੇ ਮਰਿਆ, FIR ਉਹਨਾਂ ਤੇ ਹੋਣੀ ਚਾਹੀਦੀ, ਕਾਰਵਾਈ ਉਹਨਾਂ ਤੇ ਹੋਣੀ ਸੀ। ਪਰ ਕਾਰਵਾਈ ਕੀ ਹੋਈ? ਉਹ ਪੰਡਤ ਜੀ ਫਿਰਦੇ ਆ, ਉਹਨਾਂ ਦੀ ਕਾਰਵਾਈ ਕਰਤੀ ਗਈ। ਦੀਪਕ ਸ਼ਰਮਾ ਜੀ ਨੂੰ ਪਾਰਟੀ ਚੋਂ ਕੱਢਤਾ ਗਿਆ, ਉਹਨਾਂ ਤੇ ਕਾਰਵਾਈ ਕਰਤੀ ਗਈ, ਪਰ ਜਿਹੜੇ ਬੰਦਿਆਂ ਨੇ ਇੱਕ ਨੌਜਵਾਨ ਬੱਚੇ ਨੂੰ ਨਿਗਲ ਰਿਹਾ, ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਇਸ ਕਰਕੇ ਅਸੀਂ ਤਾਂ ਹਮੇਸ਼ਾ ਹੀ, ਸਾਡੀ ਪਾਰਟੀ ਔਰ ਸਾਡਾ ਪਰਿਵਾਰ ਔਰ ਅਸੀਂ ਤਾਂ ਹਮੇਸ਼ਾ ਹੀ ਇਨਸਾਫ ਨਾਲ ਖੜ੍ਹੇ ਹਾਂ, ਇਨਸਾਫ ਨਾਲ ਖੜਾਂਗੇ। ਅਸੀਂ ਤਾਂ ਹੁਣ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇੱਕ ਨੌਜਵਾਨ ਬੱਚਾ ਗਿਆ, ਕੁਛ ਨਹੀਂ ਵਿਗੜਦਾ, ਇੱਕ FIR ਕਰੋ, ਉਹ ਤੋਂ ਬਾਅਦ ਜਾਂਚ ਹੋਈ, ਕੋਰਟ ਦੇਖ ਲੇਗੀ। ਮੈਂ ਤਾਂ ਵਾਰ-ਵਾਰ ਇਹੀ ਕਹਿਣਾ, ਦੇਖੋ, ਪਰਚਾ ਕਰਨਾ ਕੋਈ ਐਡਾ ਵੱਡਾ ਨਹੀਂ ਹੈਗਾ ਵੀ ਤੁਸੀਂ ਕੋਈ ਬਾਹਰੋਂ ਕੋਈ ਵੱਡੀਆਂ ਮਨਜ਼ੂਰੀਆਂ ਲੈਣੀਆਂ ਪੈਣੀਆਂ ਨੇ ਜਾਂ ਕੁਝ ਵੀ ਕਰਨਾ ਪੈਣਾ। FIR ਕਰਨਾ ਤਾਂ ਇੱਕ ਛੋਟਾ ਜਿਹਾ ਕੰਮ ਹੈ, ਕਰੋ ਉਹਨੂੰ, ਕਰਕੇ ਅੱਗੇ ਕਰੋ। ਲੋਕ ਰੋਲ ਰਹੇ ਨੇ ਰੋਜ਼, ਉਹਨਾਂ ਨੂੰ ਕਿਉਂ ਪਰਿਵਾਰ ਹੈ, ਦੇਖੋ ਪਰਿਵਾਰ ਤੇ ਹੁਣ ਇਹਨਾਂ ਨੇ ਸਤਪਾਲ ਜੀ ਬਲੇਮ ਲਾਤਾ ਵੀ ਉਹ ਪੈਸੇ ਲੈ ਗਏ। ਇੱਕ ਤਾਂ ਉਹਨਾਂ ਦਾ ਨੌਜਵਾਨ ਬੱਚਾ ਮਰ ਗਿਆ, ਇੱਕ ਉਹ ਪੈਸੇ ਲੈ ਗਏ। ਕਮੇਟੀ ਜਿਹੜੀ ਇਨਸਾਫ ਪਿੱਛੇ ਭੌਂਕ ਰਹੀ ਹੈ, ਉਹਨਾਂ ਪਿੱਛੇ ਦਰ ਦਰ ਤੇ ਠੋਕਰਾਂ ਖਾ ਰਹੀ ਹੈ, ਲੜ ਰਹੀ ਹੈ, ਉਹਨਾਂ ਤੇ ਲਾਤਾ। ਇਹਦਾ ਮਤਲਬ ਕੀ ਆ?
ਜਿੱਦਾਂ ਤੁਸੀਂ ਖੁਦ ਲਾ ਕੀਤਾ ਹੈਗਾ, ਕੀ ਪਰਿਵਾਰ ਨੂੰ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਚਾਹੀਦਾ?
ਬਿਲਕੁਲ ਜੇ, ਮੈਂ ਤਾਂ ਇਹ ਸੁਜੈਸਟ ਕਰਾਂਗਾ, ਜੇ ਇੱਥੇ ਐਡਮਿਨਿਸਟ੍ਰੇਸ਼ਨ ਜਿਹੜੀ ਏ ਜੇ ਸਾਨੂੰ ਇਨਸਾਫ ਨਹੀਂ ਦਿੰਦੀ, ਜਸ਼ਨ ਨੂੰ ਇਨਸਾਫ ਨਹੀਂ ਮਿਲਦਾ, ਤਾਂ ਕੋਰਟ ਦਾ ਦਰਵਾਜ਼ਾ ਖੜਕਣਾ ਚਾਹੀਦਾ। ਬੜਾ ਵੱਡਾ ਮੈਟਰ ਆ ਇਹ। ਅਗਰ ਹਾਈ ਕੋਰਟ ਪਰਿਵਾਰ ਜਾਂਦਾ, ਔਰ ਮੈਨੂੰ ਯਕੀਨ ਆ ਦੇਸ਼ ਦੀ, ਵੇਖੋ ਜੇ ਲੋਕਲ ਲੋਕ ਆ ਜਾਂ ਲੋਕਲ ਐਡਮਿਨਿਸਟ੍ਰੇਸ਼ਨ ਆ ਜਾਂ ਲੋਕਲ ਸਰਕਾਰ ਆ, ਇਹ ਤਾਂ ਪਾਰਸ਼ੈਲਿਟੀ ਕਰ ਸਕਦੀ ਆ, ਪਰ ਜਿਹੜਾ ਕਾਨੂੰਨ ਆ ਉਹ ਕਦੇ ਪਾਰਸ਼ੈਲਿਟੀ ਨਹੀਂ ਕਰਦਾ। ਹਾਈ ਕੋਰਟ, ਜੇ ਹਾਈ ਕੋਰਟ 'ਚ ਪਰਿਵਾਰ ਚਲਾ ਗਿਆ, ਮੈਨੂੰ 101% ਯਕੀਨ ਆ।